Malerkotla ਦੇ ਕਾਲਜ ਰੋਡ ਤੋਂ ਜਦੋਂ ਆਪਾਂ ਟਰੱਕ ਯੂਨੀਅਨ ਵੱਲ ਨੂੰ ਜਾਂਦੇ ਆ ਤੇ ਮੰਡੀ ਵਾਲਾ ਜਿਹੜਾ ਰੋਡ ਆ ਉਹਨੂੰ ਟੱਪਦੇ ਆ, ਤਾਂ ਉੱਥੇ Daily Needs ਨਾਮ ਤੋਂ ਇੱਕ showroom ਤੁਸੀਂ ਦੇਖ ਰਹੇ ਹੋਵੋਗੇ ਪਿਛਲੇ ਕੁਝ ਦਿਨਾਂ ਤੋਂ। ਤੇ ਅੱਜ ਵਾਲੀ ਵੀਡੀਓ ਤੁਹਾਨੂੰ ਇਹ ਖੁਸ਼ਖਬਰੀ ਦੇਣ ਨੂੰ ਆ ਕਿ ਕੱਲ ਨੂੰ ਇਸ ਜਿਹੜੀ showroom ਦੀ ਓਪਨਿੰਗ ਹੈ 3 ਮਾਰਚ 2024 ਨੂੰ, ਜਿਹੜੇ ਕਿ ਤੁਹਾਡੇ ਵਾਸਤੇ ਬਹੁਤ ਹੀ ਐਕਸਾਈਟਡ ਆਫਰ ਲੈ ਕੇ ਆਏ ਨੇ ਤੇ ਤੁਹਾਡਾ ਸ਼ਾਪਿੰਗ ਜਿਹੜਾ ਐਕਸਪੀਰੀਅੰਸ ਆ ਬਹੁਤ ਵਧੀਆ ਕਰਨ ਆਏ ਨੇ। ਕੀ ਆਫਰ ਨੇ, ਆਜੋ ਫਿਰ ਜਾਣਦੇ ਆ ਜੀ ਅੰਦਰ ਜਾ ਕੇ। ਤੇ ਹਲੇ ਤਾਂ ਕਹਿੰਦੇ Daily Needs ਸੁਪਰਮਾਰਟ ਵਾਲਿਆਂ ਦੀ ਓਪਨਿੰਗ ਵੀ ਨਹੀਂ ਹੋਈ, ਪਰ ਫਿਰ ਵੀ ਗਾਹਕ ਜਿਹੜਾ ਇਹਨਾਂ ਦਾ ਕਨਸੈਪਟ ਆ ਬਹੁਤ ਜ਼ਿਆਦਾ ਇਹਨੂੰ ਪਸੰਦ ਕਰ ਰਹੇ ਨੇ। ਤੇ ਹੁਣ ਰਿਸ਼ਭ ਬਾਈ ਸਾਡੇ ਨਾਲ ਜੁੜੇ ਨੇ। ਰਿਸ਼ਭ ਬਾਈ, ਨਮਸਕਾਰ ਜੀ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਅੱਛਾ ਕਨਸੈਪਟ ਤੁਸੀਂ ਸ਼ਹਿਰ 'ਚ ਲੈ ਕੇ ਆਏ ਹੋ।
ਹਾਂਜੀ ਹਾਂਜੀ।
ਤੇ ਹੁਣ ਮੈਨੂੰ ਇਹ ਦੱਸ ਦਿਓ ਵੀ ਕੀ ਸੋਚ ਕੇ ਤੁਸੀਂ ਇਹ ਵਾਲਾ ਕਨਸੈਪਟ ਆਪਣੇ ਸ਼ਹਿਰ 'ਚ ਲੈ ਕੇ ਆਏ ਹੋ?
ਸਾਡੀ ਸੋਚ ਤਾਂ ਸਰ ਇਹ ਸੀਗੀ ਕਿ ਆਪਾਂ ਕਸਟਮਰਸ ਨੂੰ ਜਿਹੜਾ ਕੀ ਹੈ ਵਧੀਆ ਕੁਆਲਿਟੀ ਦੇਣੀ ਹੈ ਘੱਟ ਮਾਰਜਿਨ ਤੇ, ਤਾਂ ਕਿ ਉਹਨਾਂ ਦਾ ਐਕਸਪੀਰੀਅੰਸ ਜਿਹੜਾ ਹੈਗਾ ਹੈ, ਸਾਡੇ ਕੋਲ ਆ ਕੇ ਵਧੇ, ਐਲੀਵੇਟ ਹੋਵੇ ਤੇ
ਮਤਲਬ ਫੀਲਿੰਗ ਤਾਂ ਜਿਹੜੀ ਉਹਨਾਂ ਨੂੰ, ਜਿਵੇਂ ਹੁਣ ਅਸੀਂ ਉਰੇ ਆਏ ਆ ਨਾ, ਸਾਨੂੰ ਆ ਕੇ ਉਰੇ ਐਨ ਘੈਂਟ ਜੀ ਫੀਲਿੰਗ ਆਉਂਦੀ ਆ, ਤੇ ਫੀਲਿੰਗ ਤਾਂ ਤੁਹਾਨੂੰ ਆਵੇ ਮਾਲ ਵਾਲੀ। ਜਿਹੜੇ ਲੋਕ ਤੁਹਾਨੂੰ ਦੇਖਣਗੇ ਉਹਨਾਂ ਨੂੰ ਲੱਗੂਗਾ ਵੀ ਯਾਰ ਵੱਡਾ ਸਾਰਾ showroom ਆ, ਪਤਾ ਨਹੀਂ ਰੇਟ ਕੀ ਲੈਂਦੇ ਹੋਣਗੇ, ਹਨਾ? ਤੇ ਸਾਨੂੰ ਰੇਟਸ ਦਾ ਵੀ ਆਈਡੀਆ ਦੇ ਦਿਓ ਤੇ ਆਈਟਮਾਂ ਵੀ ਦੱਸ ਦਿਓ।
ਮਿਸਾਲ ਦੇ ਤੌਰ ਤੇ ਆਪਣੇ ਕੋਲ ਰੂਹ ਅਫਜ਼ਾ ਪਿਆ ਹੈ, ਆਉਣ ਵਾਲਾ ਟਾਈਮ ਸੀਜ਼ਨ ਇਹਦਾ ਆ ਗਿਆ, ਰਿਟੇਲ ਕਰ ਰਹੇ ਹਾਂ ਜੀ ਹੋਲਸੇਲ ਰੇਟਾਂ ਤੇ।
ਮਤਲਬ ਪ੍ਰਾਈਸ ਨੇ ਜਿਹੜੇ ਉਹ ਹੋਲਸੇਲ ਨੇ, ਜਿਵੇਂ ਰੂਹ ਅਫਜ਼ਾ ਦਾ ਪ੍ਰਾਈਸ ਕਿੰਨਾ ਪੈ ਰਿਹਾ ਜੀ?
ਆਪਾਂ ਜੀ 149।
149, 175 ਇਹਦੀ MRP ਹੈ ਤੇ 149 ਦਾ ਪੈ ਰਿਹਾ।
ਜੀ।
ਤੇ ਹੁਣ ਆਪਾਂ ਅੱਗੇ ਅੱਗੇ ਚੱਲਦੇ ਹਾਂ, ਤੁਹਾਨੂੰ ਆਈਟਮਾਂ ਵੀ ਦਿਖਾਉਣੇ ਆ ਕਿ ਕਿਹੜੀ ਕਿਹੜੀ ਆਈਟਮਾਂ ਇਹਨਾਂ ਕੋਲੇ ਮਿਲਦੀਆਂ ਨੇ। ਜਿਵੇਂ ਆਪਾਂ ਪਹਿਲੇ ਸੈਕਸ਼ਨ ਦੀ ਉਹ ਗੱਲ ਕਰ ਲੈਂਦੇ ਆ ਜੀ।
ਦੇਖੋ ਜੀ ਸਾਡੀ ਅੰਜੀਰ।
ਮਤਲਬ ਡਰਾਈ ਫਰੂਟ ਦਾ ਸੈਕਸ਼ਨ ਹੈ।
ਡਰਾਈ ਫਰੂਟ ਸੈਕਸ਼ਨ।
ਸਭ ਤੋਂ ਪਹਿਲੀ ਆਈਟਮ ਪਈ ਆ ਅੰਜੀਰ, ਮਾਰੋ ਜੀ ਨਿਗਾਹ ਇਹਦੇ ਤੇ।
ਸਾਈਜ਼ ਦੇਖੋ ਜੀ ਅੰਜੀਰ ਦਾ।
ਸਾਈਜ਼ ਵੀ ਦੇਖੋ, ਪੈਕਿੰਗ ਵੀ ਦੇਖੋ। ਪੈਕਿੰਗ ਆਪਣੀ ਹੈ ਵੀਰੇ?
ਆਪਣੀ ਪੈਕਿੰਗ ਹੈ ਜੀ, Daily Needs ਦਾ ਸਾਰਾ ਸਮਾਨ ਹੈ ਜੀ ਇਹ।
ਮਤਲਬ ਜਿਹੜੀ ਪੈਕਿੰਗ ਹੋਊਗੀ ਇਹਨਾਂ ਦੀ ਹੋਊਗੀ, ਜਿਵੇਂ ਅੱਧਾ ਕਿਲੋ ਦੀ ਪੈਕਿੰਗ ਹੈ। ਤੇ ਇੱਥੇ ਇੱਕ ਹੋਰ ਚੀਜ਼ ਆ, ਮੈਂ ਤੁਹਾਨੂੰ ਇਹ ਵੀ ਦਿਖਾਉਣਾ ਚਾਹੁੰਦਾ। ਦੇਖੋ ਜੀ, ਮਤਲਬ ਇਹਨਾਂ ਨੇ ਸਾਰਾ ਕੁਝ ਲਾਇਆ ਹੋਇਆ, ਜਿਵੇਂ MRP 400, 25% off ਹੈ ਤੇ 300 ਦੀ ਤੁਹਾਨੂੰ ਇਹ ਜਿਹੜੀ ਪੈਕਿੰਗ ਆ ਪੈਣ ਵਾਲੀ ਹੈ। ਮਤਲਬ ਸਾਈਜ਼ ਦੇਖੋ, ਮਤਲਬ ਚੀਜ਼ ਵੈਸੇ ਹੀ ਖਰੀਦਣ ਨੂੰ ਜੀ ਕਰਦਾ। ਆਮ ਮਾਰਕੀਟ 'ਚੋਂ ਅਗਰ ਆਪਾਂ ਗੱਲ ਕਰੀਏ ਤਾਂ ਡਰਾਈਡ ਕੀਵੀ ਨਹੀਂ ਮਿਲਦੇ। ਇਹ ਦੇਖੋ ਜੀ, ਔਰ ਇਹਨਾਂ ਦਾ ਖੁਦ ਦੀ ਪੈਕਿੰਗ ਹੈ Daily Needs ਵਾਲਿਆਂ ਦੀ, ਤੇ ਆਈਟਮ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਅੱਛਾ, ਇੱਕ ਚੀਜ਼ ਹੋਰ ਮੈਂ ਜਦੋਂ ਮਤਲਬ ਦੇਖ ਰਿਹਾ ਸੀ ਤਾਂ ਆਹ ਦੇਖੋ ਜੀ ਕਾਜੂ, ਕਾਜੂ ਦੀ ਕੁਆਲਿਟੀ ਦੇਖੋ। ਐਡਾ ਬੜਾ ਕਾਜੂ ਮਾਰਕੀਟ ਦੇ ਵਿੱਚੋਂ ਮਿਲਣਾ ਮੁਸ਼ਕਿਲ ਹੈ ਜੀ, ਪਰ ਇਹਨਾਂ ਕੋਲੇ ਕੁਆਲਿਟੀ ਵੀ ਮਿਲਣੀ ਹੈ, ਨਾਲ ਤੁਹਾਨੂੰ ਪ੍ਰਾਈਸ ਵੀ ਬਹੁਤ ਸਹੀ ਮਿਲਣਾ ਹੈ।
ਸਾਡੇ ਕੋਲ ਨਿਊ ਜੇ 5 ਸਟਾਰ ਡਰਾਈ ਫਰੂਟ, ਆਪਣੇ ਕੋਲ ਡਰਾਈਡ ਬਲੂਬੇਰੀ, ਉਸ ਤੋਂ ਬਾਅਦ ਚਾਕਲੇਟ ਵਾਲੇ ਬਦਾਮ, ਚਾਕਲੇਟ ਵਾਲੀ ਦਾਖਾਂ, ਪੀਜ਼ਾ ਟੌਪਿੰਗ ਵਾਲੀਆਂ ਨਮਕੀਨ ਬਦਾਮ, ਜੋ ਕਿ ਤੁਹਾਨੂੰ ਮਾਰਕੀਟ ਦੇ ਵਿੱਚ ਜਲਦੀ ਜਲਦੀ ਨਹੀਂ ਮਿਲਣਗੇ।
ਮਤਲਬ ਇਹ ਆਹ ਬਦਾਮ ਦੀ ਕੁਆਲਿਟੀ ਦੇਖੋ ਜੀ।
ਸਾਈਜ਼ ਦੇਖੋ ਜੀ ਬਦਾਮਾਂ ਦਾ।
ਸਾਈਜ਼ ਦੇਖੋ, ਮਤਲਬ ਰੂਹ ਖੁਸ਼ ਹੁੰਦੀ ਹੈ ਵੀ ਹਾਂ ਯਾਰ, ਆਹ ਚੀਜ਼ ਵੈਸੇ ਹੀ ਖਰੀਦਣ ਨੂੰ ਜੀ ਕਰਦਾ। ਤੇ ਪ੍ਰਾਈਸ ਕੀ ਹੈ ਜੀ ਇਹਦਾ?
340 ਹੈ ਜੀ ਹਾਫ ਕੇਜੀ।
340 ਹੈ, ਮਤਲਬ ਹਾਫ ਕੇਜੀ ਦਾ ਪ੍ਰਾਈਸ 340। ਪੈਕਿੰਗ ਵੀ ਬਹੁਤ ਸੋਹਣੀ ਹੈ। ਤੇ ਬਾਕੀ ਡਰਾਈ ਫਰੂਟ ਦਾ ਸੈਕਸ਼ਨ ਦੇਖ ਲਓ, ਇਹਨਾਂ ਕੋਲੇ ਸਾਰੇ ਡਰਾਈ ਫਰੂਟ ਮਿਲ ਜਾਣਾ। ਦੇਖੋ ਜੀ, ਕੋਈ ਨਿਗਾਹ ਮਾਰ ਲਓ, ਕੁਆਲਿਟੀ ਦਾ ਵੀ ਤੁਹਾਨੂੰ ਪਤਾ ਲੱਗ ਜਾਣਾ ਹੈ।
ਤੇ ਪ੍ਰਾਈਸ ਦਾ ਵੀ ਤੁਹਾਨੂੰ ਪਤਾ ਲੱਗ ਜਾਣਾ। ਇੱਕ ਹੋਰ ਚੀਜ਼ ਹੈ ਇਹਨਾਂ ਕੋਲੇ ਕਿ ਹਰ ਆਈਟਮ ਦੇ ਉੱਤੇ ਇਹਨਾਂ ਨੇ ਜਿਹੜਾ ਹੈਗਾ ਪ੍ਰਾਈਸ ਲਿਖ ਕੇ ਲਾਇਆ ਹੋਇਆ। ਜਿਵੇਂ ਫੋਰ ਐਗਜ਼ਾਮਪਲ ਆਪਾਂ ਕਾਜੂਆਂ ਦੀ ਗੱਲ ਕਰ ਲਈਏ ਤਾਂ ਇਹਦਾ ਵੀ ਪਤਾ ਹੈ ਕਿ 200 ਦਾ ਮਿਲਣਾ ਜੀ ਇਹ।
ਬਿਲਕੁਲ ਜੀ, ਬਿਲਕੁਲ।
ਮਤਲਬ 250 ਗ੍ਰਾਮ ਦੀ ਪੈਕਿੰਗ ਹੈ, 200 ਦੀ ਮਿਲਣੀ ਹੈ।
ਪੈਕਿੰਗ ਹੈ, 200 ਦਾ ਮਿਲੇਗਾ ਜੀ।
ਦੇਖੋ ਜੀ, ਕਹਿੰਦੇ 3 ਤਰੀਕ ਨੂੰ ਜਿਹੜਾ ਸੰਡੇ ਆਉਣ ਵਾਲਾ, ਉਦੋਂ ਹੈਗੀ ਇਹਨਾਂ ਦੀ ਓਪਨਿੰਗ, ਤੇ ਉਹਦੇ ਵਿੱਚ ਜਿਹੜਾ ਆਹ ਮਿਲਕ ਫੂਡ ਦਾ ਦੇਸੀ ਘੀ ਹੈ, ਇਹ ਕਿੰਨੇ ਦਾ ਮਿਲਣਾ ਜੀ ਤੁਹਾਨੂੰ? 429 ਦਾ 900 ਗ੍ਰਾਮ, ਜਿਹਨੂੰ 1 ਲੀਟਰ ਕਹਿੰਦੇ ਆ।
900 ml, 800 gram, ਇਹਦੀ 580 MRP ਹੈ।
900 ml। 580 MRP ਵਾਲੀ ਜਿਹੜੀ ਹੈਗੀ ਆ ਚੀਜ਼ ਤੁਹਾਨੂੰ 430 ਦੀ ਮਿਲਣ ਵਾਲੀ ਹੈ, 429 ਦੀ। ਮਤਲਬ ਇਹ ਤੁਹਾਡੇ ਵਾਸਤੇ ਓਪਨਿੰਗ ਡੇ ਆਫਰ ਹੈ।
ਓਪਨਿੰਗ ਡੇ ਆਫਰ ਹੈ ਜੀ। ਹਰ ਇੱਕ ਚੀਜ਼ ਆਪਣੀ ਭਾਰੀ ਛੂਟ ਤੇ ਹੈ ਜੀ।
ਮਤਲਬ ਹਰ ਇੱਕ ਚੀਜ਼ ਦੇ ਉੱਪਰ ਜਿਹੜਾ ਡਿਸਕਾਊਂਟ ਹੈ ਤੁਹਾਨੂੰ ਮਿਲਣਾ। ਆਮ ਜਿਹੜਾ ਨਾਰਮਲ ਦੁਕਾਨਾਂ ਤੇ ਸਮਾਨ ਹੁੰਦਾ ਸਾਰਾ, ਉਹ ਤਾਂ ਇਹਨਾਂ ਕੋਲੇ ਮਿਲਣਾ ਹੀ ਮਿਲਣਾ। ਉਸ ਤੋਂ ਇਲਾਵਾ ਜਿਹੜਾ ਐਕਸਟਰਾ ਸਮਾਨ ਹੈ ਤੁਹਾਨੂੰ ਅਸੀਂ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ ਜੀ, ਬਿਲਕੁਲ ਬਿਲਕੁਲ। ਉਸ ਤੋਂ ਬਾਅਦ ਇਹ ਰਿਫਾਈਨਡ ਸੈਕਸ਼ਨ ਆ ਗਿਆ, ਉਸ ਤੋਂ ਬਾਅਦ ਮਸਟਰਡ ਆਇਲ ਆ ਗਿਆ, ਵੈਜੀਟੇਬਲ ਆਇਲ ਆ ਗਏ, ਇਹ ਵੀ ਸਾਡੇ ਕੋਲ।
ਇਹ ਤੇ ਨਿਗਾਹ ਮਾਰ ਲਓ, ਕਿਉਂਕਿ ਇਹਦੇ ਵਿੱਚ ਤੁਹਾਨੂੰ ਖੁਦ ਹੀ ਪਤਾ ਹੈ, ਜਿਵੇਂ ਆਪਾਂ ਮਾਲਸ ਦੇ ਵਿੱਚ ਜਾਂਦੇ ਆ ਤਾਂ ਮਾਲਸ ਦੇ ਵਿੱਚ ਜਿਹੜੀਆਂ ਆਈਟਮਾਂ ਮਿਲਦੀਆਂ ਨੇ,
ਜੀ ਬਿਲਕੁਲ।
ਮਤਲਬ ਲੁੱਕ ਤਾਂ ਪੂਰੀ ਮਾਲਸ ਵਾਲੀ ਬਣਾਈ ਹੋਈ ਹੈ ਜੀ, ਤੇ ਅਗਰ ਰੇਟ ਆਪਾਂ ਦੇਖ ਲਈਏ ਜਿਹੜੀ ਆਮ ਦੁਕਾਨਾਂ ਨੇ ਉਹਦੇ ਨਾਲੋਂ ਵੀ ਘੱਟ ਹੈ।
ਹਰ ਇੱਕ ਚੀਜ਼ ਦੇ ਨਾਲ ਸਾਡੀ ਰੇਟ ਲਿਸਟ ਲੱਗੀ ਹੋਈ ਹੈ, ਜਿਹਦੇ ਨਾਲ ਕਿ ਕਸਟਮਰ ਨੂੰ ਕਨਵੀਨੀਅੰਟ ਰਵੇ, ਉਹਨਾਂ ਨੂੰ ਬਾਰ-ਬਾਰ ਰੇਟ ਨਾ ਪੁੱਛਣੇ ਪੈਣ ਸਾਨੂੰ।
ਮਤਲਬ ਤੁਸੀਂ ਆਪ ਆਓ ਤੇ ਆਪ ਤੁਹਾਨੂੰ ਹਰ ਇੱਕ ਚੀਜ਼ ਦਾ ਰੇਟ ਪਤਾ ਚੱਲ ਜਾਏਗਾ।
ਚਾਵਲ ਦਾ ਕਲਰ ਦੇਖੋ ਤੁਸੀਂ, ਸਾਈਜ਼ ਦੇਖੋ।
ਤੇ ਪ੍ਰਾਈਸ ਇਹਦਾ ਵੀ ਇਹਨਾਂ ਨੇ ਪ੍ਰੋਪਰ ਲਾਇਆ ਹੋਇਆ, 36% ਆਫ ਤੇ ਜਿਹੜਾ ਮਿਲਣ ਵਾਲਾ।
ਜੀ।
ਤੇ ਆਹ ਦੇਖੋ, ਬਾਕੀ ਜਿਵੇਂ ਹਰ ਇੱਕ ਚੀਜ਼ ਹੈ ਤੁਹਾਨੂੰ ਉਹ ਤਾਂ ਮਤਲਬ ਮਾਲ ਦੇ ਵਿੱਚ ਜਿਵੇਂ ਮਿਲਦੀ ਹੈ, ਤੇ ਆਹ ਚੀਜ਼ ਅੱਜ ਕੱਲ੍ਹ ਲੋਕ ਬਹੁਤ ਖਾਣੀ ਪਸੰਦ ਕਰਦੇ ਨੇ, ਹਨਾ? ਇਹਨੂੰ ਆਪਾਂ ਬੜੀਆਂ ਕਹਿੰਦੇ ਆ ਤੇ ਸੋਇਆ ਚੰਕਸ ਕਹਿ ਦਿੰਦੇ ਆ, ਹਨਾ?
ਜੀ ਬਿਲਕੁਲ। ਸੋਇਆ ਚੰਕਸ ਕਹਿੰਦੇ ਨੇ, ਬੜੀਆਂ ਕਹਿੰਦੇ ਨੇ ਜੀ।
ਮਤਲਬ ਹਰ ਇੱਕ ਚੀਜ਼ ਤੱਕ ਤੁਹਾਡੀ ਬਹੁਤ ਈਜ਼ੀ ਪਹੁੰਚ ਹੈ, ਤੁਹਾਨੂੰ ਕੋਈ ਟੈਨਸ਼ਨ ਨਹੀਂ ਉਰੇ ਆ ਕੇ ਆਰਾਮ ਨਾਲ ਆਪਣੀ ਫੈਮਿਲੀ ਨਾਲ ਆਓ।
ਜੀ ਹਾਂਜੀ।
ਆ ਕੇ ਤੁਸੀਂ ਇੱਕ ਤਰ੍ਹਾਂ ਦਾ ਘੁੰਮਣ ਦਾ ਮਜ਼ਾ ਵੀ ਲੈ ਲਓਗੇ ਜਿਵੇਂ ਮਾਲ ਦੇ ਵਿੱਚ ਲੈਂਦੇ ਆ।
ਨਾਲੇ ਸ਼ਾਪਿੰਗ ਐਕਸਪੀਰੀਅੰਸ ਆਪਾਂ ਲੋਕਾਂ ਦਾ ਵਧੀਆ ਕੀਤਾ ਹੈ।
ਮਤਲਬ ਕਿ ਰਸੋਈ ਦੀ ਜਿਹੜੀ ਜਾਨ ਹੁੰਦੀ ਹੈ ਉਹ ਹੁੰਦੀ ਹੈ ਮਸਾਲੇ, ਤੇ ਮਸਾਲੇ ਵਾਲਾ ਸੈਕਸ਼ਨ ਹੈ ਜੀ। ਇਹਦੇ ਬਾਰੇ ਸਾਨੂੰ ਤਾਂ ਕੋਈ ਜ਼ਿਆਦਾ ਨਹੀਂ ਪਤਾ, ਯੂਸਫ ਜੀ ਤੋਂ ਜਾਣਕਾਰੀ ਲੈਂਦੇ ਆ। ਯੂਸਫ ਜੀ, ਹੁਣ ਇਹਦੇ ਬਾਰੇ ਦੱਸੋ।
ਬਿਲਕੁਲ ਜੀ, ਸਾਡੇ ਸਾਰੇ ਮਸਾਲੇ ਵੀ ਖਾਸ ਬਾਹਰੋਂ ਆਏ ਨੇ, ਜੰਮੂ ਦੇ ਮਸਾਲੇ ਨੇ ਜੀ। ਜਿਵੇਂ ਮਿਸਾਲ ਦੇ ਤੌਰ ਤੇ ਸਾਡੀ ਇਲਾਇਚੀ ਦੇਖੋ ਜੀ, ਇਹ ਸਾਈਜ਼ ਦੀ ਇਲਾਇਚੀ ਤੁਹਾਨੂੰ ਪੂਰੇ ਮਾਰਕੀਟ 'ਚ ਨਹੀਂ ਮਿਲਣੀ, ਕੋਈ ਵੀ ਦਾਗ ਨਹੀਂ, ਕੋਈ ਖਰਾਬ ਪੀਸ ਨਹੀਂ। ਉਸ ਤੋਂ ਬਾਅਦ ਸਾਡੇ ਲੌਂਗ, ਕਾਲੀ ਮਿਰਚ,
ਕਾਲੀ
ਫੁੱਲ ਸਾਈਜ਼ ਕਾਲੀ ਮਿਰਚ ਹੈ ਜੀ ਇਹ।
ਮਤਲਬ ਐਡੇ ਸਾਈਜ਼ ਦੀ ਕਾਲੀ ਮਿਰਚ ਤੁਸੀਂ ਦੇਖੀ ਨਹੀਂ ਹੋਣੀ। ਦੇਖੋ ਜੀ ਕਿ ਆਪਣੇ ਸ਼ਹਿਰ ਦੇ ਜਿਹੜੇ ਲੋਕ ਨੇ ਨਾ, ਉਹ ਖੜੇ ਮਸਾਲੇ ਖਾਣਾ ਜ਼ਿਆਦਾ ਪਸੰਦ ਕਰਦੇ ਨੇ, ਤੇ ਬਾਈ ਉਹਨਾਂ ਨੇ ਉਹੀ ਚੀਜ਼ ਨੂੰ ਨਿਗਾਹ 'ਚ ਰੱਖਦੇ ਹੋਏ ਸਾਰੇ ਮਸਾਲੇ ਖੜੇ ਨੇ ਬਾਈ, ਹਨਾ?
ਜੀ ਬਿਲਕੁਲ ਬਿਲਕੁਲ।
ਦੇਖੋ ਜੀ, ਮਤਲਬ ਕੜੀ ਪੱਤਾ ਹੋ ਗਿਆ ਤੇ ਜ਼ੀਰਾ ਹੋ ਗਿਆ, ਸਾਰਾ ਆ ਵੀ ਸਾਰੇ ਮਸਾਲੇ ਨੇ।
ਕੜੀ ਪੱਤਾ, ਤੇਜ ਪੱਤਾ, ਕਸੂਰੀ ਮੇਥੀ, ਜੀਰਾ, ਧਨੀਆ ਸਾਬੁਤ, ਸਾਰੇ ਮਸਾਲੇ ਸਾਡੇ ਕੋਲ ਅਵੇਲੇਬਲ ਹੈ।
ਆਪਾਂ ਨੂੰ ਨਾਂ ਤਾਂ ਇਹਨਾਂ ਦੇ ਨਹੀਂ ਪਤਾ, ਬਾਈ ਜੀ ਨੂੰ ਪਤਾ ਹੋਣਗੇ, ਹਨਾ?
ਹਾਂਜੀ ਹਾਂਜੀ, ਜੀਰਾ ਜੀ।
ਆਪਾਂ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਦੇ।
ਹਾਂਜੀ
ਤੇ ਆਹ ਦੇਖੋ, ਬਾਕੀ ਹੋਰ ਵੀ ਨੇ, ਆਹ ਵੀ ਮਸਾਲਿਆਂ 'ਚ ਪੈਂਦੀਆਂ ਨੇ।
ਜੀ
ਤੇ ਉਸ ਤੋਂ ਬਾਅਦ ਆਹ ਪਏ ਨੇ ਜੀ, ਨੀਚੇ ਆ ਜਾਓ, ਇਹ ਸਾਰਾ ਮਸਾਲਿਆਂ ਵਾਲਾ ਸੈਕਸ਼ਨ ਹੈ।
ਹਾਂਜੀ ਹਾਂਜੀ। ਇਹ ਦੇਖੋ ਜੀ ਸਾਡੀ ਸਿਨੇਮਨ, ਸਾਡੀ ਦਾਲਚੀਨੀ ਸਟਿਕਸ ਦੇਖੋ ਜੀ, ਤੁਹਾਨੂੰ ਚੀਜ਼ ਦਾ ਕੁਆਲਿਟੀ ਦੇਖ ਕੇ ਪਤਾ ਲੱਗੇਗਾ ਜੀ।
ਇਹ ਚੀਜ਼ਾਂ ਤੁਸੀਂ ਘਰੇ ਲੈ ਕੇ ਜਾ ਸਕਦੇ ਹੋ ਤੇ ਆਪਣੇ ਆਪ ਇਹਨਾਂ ਨੂੰ ਪੀਸ ਕੇ ਨਾ ਤੇ ਆਪਣੇ ਫੂਡ ਦਾ ਜਿਹੜਾ ਟੇਸਟ ਹੈ ਬਹੁਤ ਵਧਾ ਸਕਦੇ ਆ। 69% ਆਫ ਤੇ 25 ਦਾ ਪੈ ਰਿਹਾ ਸਿੰਧਾ ਨਮਕ ਤੁਹਾਨੂੰ 80 ਰੁਪਏ ਦਾ।
80 ਰੁਪਏ ਤੇ MRP ਹੈ ਜੀ।
ਤੇ ਇਹ ਮੈਨੂੰ ਲੱਗਦਾ ਹੈ ਕਿ ਇਹਨਾਂ ਦੀ ਪੈਕਿੰਗ ਹੈ।
ਇਹ ਜੀ ਹੈਗਾ ਰੌਕ ਸਾਲਟ, ਹਿਮਾਲਯਨ ਰੌਕ ਸਾਲਟ, ਉਹ ਵੀ ਆਪਣੇ ਕੋਲ ਹੈ ਜੀ।
ਤੇ ਇੱਕ ਹੋਰ ਇਹਨਾਂ ਨੇ ਆਫਰ ਲਾਇਆ ਹੋਇਆ, ਦੇਖੋ ਜੀ।
ਸਾਡੇ ਜੀ MDH ਤੇ 15% ਆਫ ਹੈ, 15% ਆਫ MDH ਦੇ ਸਾਰੇ ਮਸਾਲਿਆਂ ਤੇ।
ਕਿਉਂਕਿ ਰਿਟੇਲ ਦੇ ਵਿੱਚ MDH ਮਸਾਲੇ ਰੇਟ ਰੇਟ ਵਿਕਦੇ ਨੇ।
ਹਾਂਜੀ।
ਅਸੀਂ ਲੋਕਾਂ ਲਈ 15% ਆਫ, 15% ਆਫ ਤੇ ਲਾਏ ਹੋਏ ਨੇ MDH ਮਸਾਲੇ। ਬਿਨਾਂ ਪੋਲਿਸ਼ ਵਾਲੀਆਂ ਨੇ, ਆਰਗੈਨਿਕ ਦਾਲਾਂ ਨੇ। ਦੇਖੋ ਜੀ, ਕਿਸੇ ਵੀ ਦਾਲ ਦੇ ਵਿੱਚ ਤੁਹਾਨੂੰ ਕਿਸੇ ਵੀ ਤਰੀਕੇ ਦਾ ਕੰਕਰ ਜਾਂ ਕੋਈ ਅਨਨੋਨ ਪਾਰਟੀਕਲ ਨਹੀਂ ਮਿਲੇਗਾ।
ਔਰ ਬਾਈ ਜੀ ਹੁਣੀ ਕਹਿੰਦੇ, ਮੇਰੀ ਗੱਲ ਹੋ ਰਹੀ ਸੀ ਇਹਨਾਂ ਨਾਲ, ਕਹਿੰਦਾ ਦਾਲਾਂ ਪਹਿਲਾਂ ਅਸੀਂ ਬਾਈ ਕਰਦੇ ਹਾਂ, ਫਿਰ ਉਹਦੀ ਸਫਾਈ ਹੁੰਦੀ ਹੈ ਪ੍ਰੋਪਰ ਦੇ ਤੇ ਫਿਰ ਪੈਕਿੰਗ ਹੁੰਦੀ ਹੈ।
ਜੀ, ਸਫਾਈ ਹੁੰਦੀ। ਤੇ ਦੇਸੀ ਦਾਲਾਂ ਨੇ ਜੀ, ਜਿਹਦਾ ਟੇਸਟ ਹੀ ਬਹੁਤ ਵਧੀਆ ਬਣਦਾ ਘਰਾਂ ਦੇ ਵਿੱਚ। ਸਾਨੂੰ ਕਸਟਮਰ ਦਾ ਰਿਵਿਊ ਆਇਆ ਹੈ।
ਤੁਸੀਂ ਓਕੇ ਜੀ, ਤੇ ਹਲੇ ਤੁਸੀਂ ਦੇਖ ਲਓ ਵੀ ਹਲੇ ਓਪਨਿੰਗ ਨਹੀਂ ਹੋਈ ਤੇ ਕਸਟਮਰ ਰਿਵਿਊ ਦੇਣੇ ਪਹਿਲਾਂ ਹੀ ਸ਼ੁਰੂ ਹੋ ਗਏ। ਤੇ ਲਗਭਗ ਅਸੀਂ ਇੱਕ ਵੀਕ ਤੋਂ ਅਸੀਂ ਵੀ ਦੇਖ ਰਹੇ ਹਾਂ, ਅਸੀਂ ਵਿਜ਼ਿਟ ਵੀ ਕੀਤਾ ਤੇ ਲੋਕ ਬਹੁਤ ਖੁਸ਼ ਹੋ ਕੇ ਜਾਂਦੇ ਨੇ ਵੀ ਯਾਰ ਆਹ ਚੀਜ਼ ਤਾਂ ਲੈ ਕੇ ਮਜ਼ਾ ਆ ਗਿਆ ਹਨਾ।
ਹਾਂਜੀ
ਤੇ ਦਾਲਾਂ ਦਾ ਜਿਵੇਂ ਬਾਈ ਉਹਨਾਂ ਨੇ ਕਿਹਾ ਵੀ ਸਾਰੀਆਂ ਦਾਲਾਂ ਅਨਪੋਲਿਸ਼ਡ ਨੇ ਔਰ ਤੁਹਾਡੇ ਅੰਦਰ ਸਿਰਫ ਦਾਲ ਹੀ ਜਾਣੀ ਹੈ, ਕੋਈ ਹੋਰ ਅਨਵਾਂਟਡ ਪਾਰਟੀਕਲ ਨਹੀਂ, ਕੋਈ ਕੈਮੀਕਲ ਤੁਹਾਡੇ ਅੰਦਰ ਨਹੀਂ ਜਾਣਾ।
ਜੀ, ਕੋਈ ਕੈਮੀਕਲ ਨਹੀਂ, ਕੋਈ ਕੈਮੀਕਲ ਨਹੀਂ ਜਾਣਗੇ। ਉਸ ਤੋਂ ਬਾਅਦ ਚੀਨੀ ਹੈ ਜੀ, ਜਿਹੜੀ ਹਰ ਘਰ ਦੇ ਵਿੱਚ ਜ਼ਰੂਰਤਮੰਦ ਚੀਜ਼ ਹੈ। ਇਹ ਚੀਨੀ ਆਪਣੇ ਕੋਲ ਸਲਫਰਲੈਸ ਚੀਨੀ ਹੈ,
ਹੁਣ ਨਾਰਮਲ ਜਿਹੜੀ ਚੀਨੀ ਵੇਚਦੇ ਆਪਾਂ ਸਲਫਰਲੈਸ ਹੀ ਵੇਚਦੇ ਹਾਂ ਔਰ ਇਹਨਾਂ ਦੀ ਖੁਦ ਦੀ ਪੈਕਿੰਗ ਹੈ।
ਸਲਫਰਲੈਸ ਚੀਨੀ ਹੈ ਜੀ। ਹਾਂਜੀ,
ਤੇ ਉਸ ਤੋਂ ਇਲਾਵਾ ਹੋਰ ਦੇਖ ਲਓ ਜੀ,
ਉਸ ਤੋਂ ਬਾਅਦ ਆਰਗੈਨਿਕ ਗੁੜ ਆ ਗਿਆ ਜੀ, ਸ਼ੱਕਰ।
ਅੱਛਾ ਆਰਗੈਨਿਕ ਗੁੜ ਹੈ ਜੀ ਇਹ ਸਾਰਾ।
ਹਾਂਜੀ, ਆਰਗੈਨਿਕ ਸ਼ੱਕਰ ਆ ਗਈ, ਦੇਸੀ ਕੁੱਲੜ ਦਾ ਗੁੜ ਹੈ ਜੀ ਇਹ।
ਅੱਛਾ ਜੀ, ਦੇਖੋ ਜੀ, ਮਾਰੋ ਨਿਗਾਹ, ਦੇਸੀ ਗੁੜ ਹੋ ਗਿਆ।
ਧਾਗੇ ਵਾਲੀ ਮਿਸ਼ਰੀ ਆ ਗਈ ਆਪਣੇ ਕੋਲ ਜੀ।
ਅੱਛਾ ਜੀ, ਧਾਗੇ ਵਾਲੀ ਮਿਸ਼ਰੀ, ਮਤਲਬ ਇਹ ਉਹ ਚੀਜ਼ਾਂ ਨੇ ਜਿਹੜੀਆਂ ਅੱਜ ਕੱਲ੍ਹ ਬਹੁਤ ਘੱਟ ਮਿਲਦੀਆਂ ਨੇ।
ਹਾਂਜੀ, ਨਾਲੇ ਰੇਟ ਦੇਖੋ ਸਾਡਾ
ਦੇਖੋ ਜੀ, ਦੇਖੋ ਜੀ, 50% ਆਫ ਤੇ ਸਿੱਧੇ। ਇਹ ਜਿਹੜੀ ਪੈਕਿੰਗ ਹੈ ਤੁਹਾਨੂੰ ਮਿਲਣੀ ਹੈ 10 ਰੁਪਏ ਦੀ।
100 ਗ੍ਰਾਮ
ਕੀ ਬਾਤ ਹੈ ਜੀ। ਉਸ ਤੋਂ ਬਾਅਦ ਸ਼ੱਕਰ, ਜਿਵੇਂ ਅੱਜ ਕੱਲ੍ਹ ਲੋਕ ਜ਼ਿਆਦਾਤਰ ਇਹ ਚੀਜ਼ ਸ਼ੱਕਰ ਨੂੰ ਖਾਣਾ ਬਹੁਤ ਪਸੰਦ ਕਰਦੇ ਨੇ ਨਾ, ਉਹ ਇਹਨਾਂ ਕੋਲੇ ਇਹ ਵੀ ਆਪਣੀ ਖੁਦ ਦੀ ਪੈਕਿੰਗ ਆ ਵੀ
ਖੁਦ ਦੀ ਪੈਕਿੰਗ ਹੈ ਜੀ, ਬਿਨਾਂ ਰੰਗ ਵਾਲੀ ਸ਼ੱਕਰ ਜੀ। ਦੇਖੋ ਜੀ,
ਬਿਨਾਂ ਰੰਗ ਵਾਲੀ ਸ਼ੱਕਰ, ਮਤਲਬ ਪ੍ਰੋਪਰ ਦੇਖ ਕੇ ਪਤਾ ਲੱਗ ਰਿਹਾ ਕਿ ਹਾਂ ਓਰੀਜਨਲ ਚੀਜ਼ ਹੈ।
ਜੀ ਦੇਖੋ ਪ੍ਰਾਈਸ ਹੈ ਜੀ।
ਤੇ ਪ੍ਰਾਈਸ ਕੀ ਹੈ ਜੀ ਇਹਦਾ? 50 ਰੁਪਏ, 50 ਰੁਪਏ। ਦੇਖੋ ਜੀ, ਕਿਲੋ ਆ ਜਿਹੜੀ 50 ਰੁਪਏ ਦੀ ਤੁਹਾਨੂੰ ਮਿਲਣੀ ਹੈ। ਤੇ ਹੁਣ ਅਗਲੇ ਸੈਕਸ਼ਨ ਵੱਲ ਚੱਲਦੇ ਹਾਂ। ਆ ਜਿਹੜੀਆਂ ਰਸੋਈ 'ਚ ਯੂਜ਼ ਹੋਣ ਵਾਲੀਆਂ ਜ਼ਿਆਦਾਤਰ ਚੀਜ਼ਾਂ ਨੇ, ਨਿਗਾਹ ਮਾਰ ਲਓ ਇਹਨਾਂ ਬਾਰੇ, ਕਿਉਂਕਿ ਬਹੁਤੀਆਂ ਬਾਰੇ ਤਾਂ ਸਾਨੂੰ ਵੀ ਨਹੀਂ ਪਤਾ। ਤੇ ਬਾਕੀ ਸਾਰੀਆਂ ਚੀਜ਼ਾਂ ਤਾਂ ਆਪਾਂ ਨੇ ਆਮ ਤੌਰ ਤੇ ਰਸੋਈ 'ਚ ਦੇਖੀਆਂ ਨੇ। ਤੇ ਰਿਸ਼ੂ ਜੀ, ਆਹ ਚੀਜ਼ ਦੇਖ ਰਿਹਾ ਸੀ ਮੈਂ, ਇਹ ਕੀ ਚੀਜ਼ ਹੈ?
ਇਹ ਜੀ ਨਾਪਣ ਤੋਲਣ ਵਾਸਤੇ, ਜਿਵੇਂ ਅੱਜ ਕੱਲ੍ਹ ਲੋਕਾਂ ਨੂੰ ਬੜਾ ਸ਼ੌਂਕ ਹੈ ਕਿ YouTube ਤੋਂ ਰੈਸਿਪੀਜ਼ ਕੱਢ ਕੇ ਘਰ ਦੇ ਵਿੱਚ ਖਾਣਾ ਬਣਾਉਣ ਦਾ, ਤਾਂ ਇਹ ਚੀਜ਼ ਬਹੁਤ ਹੈਲਪਫੁਲ ਰਹਿੰਦੀ ਉਹਨਾਂ ਵਾਸਤੇ ਕਿ ਬਿਲਕੁਲ ਮੇਜਰ ਕਰਕੇ ਆਪਾਂ ਚੀਜ਼ਾਂ ਪਾ ਸਕਦੇ ਹਾਂ।
ਉਹਨੂੰ ਬਣਾਉਣ ਦਾ ਹਨਾ। ਹਾਂ ਹਾਂ ਹਾਂ, ਔਰ ਇਹਦਾ ਪ੍ਰਾਈਸ ਜਿਹੜਾ ਹੈਗਾ 80 ਰੁਪਏ ਦਾ ਹੈਗਾ ਹਨਾ। ਤੇ ਇਹ ਚੀਜ਼ ਮਤਲਬ ਰਸੋਈ ਦੀ ਜ਼ਰੂਰਤ ਹੈ।
ਇਹ ਫੜ ਜੀ ਰਸੋਈ ਦੀ ਜ਼ਰੂਰਤ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ।
ਹੂੰ ਹੂੰ ਹੂੰ
ਬਟ ਜੀ ਜਿਹੜਾ ਬੰਦਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਅਸੀਂ ਦੇਵਾਂਗੇ 40 ਦਾ, ਹੋਰ ਡਿਸਕਾਊਂਟ ਲਾਤਾ, ਡਿਸਕਾਊਂਟ ਤੇ ਡਿਸਕਾਊਂਟ ਜੀ,
ਮਤਲਬ ਇਹ ਵੀ ਇੱਕ ਹੋਰ ਆਫਰਾਂ ਦੇ ਵਿੱਚ ਐਡ ਕਰ ਲਿਓ। 150 ਦੀ MRP ਆ, 80 ਰੁਪਏ ਦਾ ਮਿਲਣਾ ਅਗਰ ਤੁਸੀਂ ਨਾਰਮਲ ਲੈਂਦੇ ਹੋ। ਅਸੀਂ ਵੀਡੀਓ ਸ਼ੇਅਰ ਕਰਦੇ ਹੋ ਤਾਂ ਤੁਹਾਨੂੰ ਇਹ ਚੀਜ਼ 40 ਦੀ ਮਿਲਣੀ ਹੈ।
40 ਦਾ ਜੀ,
ਠੀਕ ਹੈ ਜੀ। ਤੇ ਆਫਰ ਹੋਰ ਵੀ ਨੇ ਅੱਗੇ, ਤਾਂ ਵੀਡੀਓ ਨਾਲ ਜੁੜੇ ਰਹੋ, ਸ਼ੇਅਰ ਕਰਦੇ ਰਹੋ ਨਾਲ ਦੀ ਨਾਲ। ਅੱਗੇ ਦੇਖੋ ਜਿਹੜਾ ਆਹ ਸੈਕਸ਼ਨ ਹੈ, ਇਹ ਸੈਕਸ਼ਨ ਵਿੱਚ ਜ਼ਿਆਦਾਤਰ ਦੱਸਣ ਨੂੰ ਕੁਝ ਨਹੀਂ, ਨਾਰਮਲ ਜਿਹੜੀਆਂ ਚੀਜ਼ਾਂ ਨੇ ਉਹੀ ਹੁੰਦੀਆਂ ਨੇ। ਇਹ ਪੈਕਿੰਗ ਵਾਲੀਆਂ ਚੀਜ਼ਾਂ ਨੇ, ਨਿਗਾਹ ਮਾਰ ਲਓ ਕਿਹੜੀ ਕਿਹੜੀ ਚੀਜ਼ ਹੈ ਇਹਦੇ ਵਿੱਚ। ਉਸ ਤੋਂ ਬਾਅਦ ਜਿਵੇਂ ਲੂਜ਼ ਆਈਟਮਸ ਹੋ ਗਈਆਂ, ਲੂਜ਼ ਦਾਲਾਂ ਹੋ ਗਈਆਂ, ਨਿਗਾਹ ਮਾਰ ਲਓ ਇੱਕ ਵਾਰੀ ਇਹਨਾਂ ਦੇ ਪ੍ਰਾਈਸ ਦੇ ਉੱਪਰ। ਇਹਨਾਂ ਦਾ ਪ੍ਰਾਈਸ ਵੀ ਜਿਹੜਾ ਹੈਗਾ ਮਾਰਕੀਟ ਨਾਲੋਂ ਬਾਈ ਜੀ ਮੈਨੂੰ ਦੱਸ ਰਹੇ ਸੀ ਕਿ ਘੱਟ ਹੈ। ਕੱਲੀ ਕੱਲੀ ਆਈਟਮ ਦਾ ਤੁਹਾਨੂੰ ਨਹੀਂ ਦਿਖਾਉਂਦੇ, ਪਰ ਆਹ ਆਈਟਮ ਜਿਹੜੀ ਲਗਭਗ ਸਾਰਿਆਂ ਨੂੰ ਪਤਾ ਹੀ ਹੁੰਦਾ, ਚੀਨੀ ਹੈ ਜੀ। ਦੇਖੋ ਕੁਆਲਿਟੀ ਦੇਖੋ ਤੁਸੀਂ ਚੀਨੀ ਦੀ, ਤੇ ਪ੍ਰਾਈਸ ਇਹਦਾ ਹੈਗਾ ਜੀ 42 ਰੁਪਏ ਕੇਜੀ।
ਸਿਰਫ 42 ਰੁਪਏ ਕਿਲੋ,
ਮਾਰਕੀਟ ਦੇ ਵਿੱਚ ਨਹੀਂ ਮਿਲਣਾ ਇਸ ਤਰ੍ਹਾਂ ਦਾ ਪ੍ਰਾਈਸ।
42 45, ਹਾਂ ਨਹੀਂ ਮਿਲਣਾ।
ਉਸ ਤੋਂ ਬਾਅਦ ਚਾਵਲ ਦੇਖੋ ਜੀ, ਦੇਖੋ ਜੀ, ਆ ਜਾਓ।
ਚਾਵਲ ਦੀ ਕੁਆਲਿਟੀ ਦੇਖੋ।
ਚਾਵਲ ਜੀ, ਬਾਸਮਤੀ ਚਾਵਲ ਫੁੱਲ ਲੈਂਥ ਵਾਲਾ ਜੀ, ਜਿਹੜਾ ਕਿ ਬਾਜ਼ਾਰ ਦੇ ਵਿੱਚ 140 ਰੁਪਏ, 50 ਰੁਪਏ ਕਿਲੋ ਵਿਕਦਾ ਹੈ, ਅਸੀਂ ਦੇ ਰਹੇ ਹਾਂ ਸਿਰਫ 100 ਰੁਪਏ ਕਿਲੋ।
ਦੇਖੋ ਜੀ ਚੀਜ਼, ਵੈਸੇ ਮਤਲਬ ਆਪਣਾ ਰਸੋਈ ਨਾਲ ਕੋਈ ਜ਼ਿਆਦਾ ਤਾਲੁਕਾਤ ਨਹੀਂ ਹੁੰਦਾ, ਪਰ ਸਾਨੂੰ ਵੀ ਆਈਟਮਾਂ ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਤੇ ਬਾਕੀ ਸਾਰੀਆਂ ਆਈਟਮ ਦੇ ਉੱਪਰ ਤੁਸੀਂ ਨਿਗਾਹ ਮਾਰ ਲਓ। ਬਾਕੀ ਇਹਨਾਂ ਦਾ ਨੰਬਰ ਆ ਰਿਹਾ, ਕੋਈ ਤੁਸੀਂ ਜਾਣਕਾਰੀ ਲੈਣੀ ਹੈ, ਕੋਈ ਰੇਟ ਬਾਰੇ ਜਾਣਕਾਰੀ ਲੈਣੀ ਹੈ, ਤਾਂ ਇਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ, ਹਨਾ?
ਜੀ ਬਿਲਕੁਲ।
ਉਸ ਤੋਂ ਬਾਅਦ ਆਹ ਸਾਰਾ ਕਾਸਮੈਟਿਕ ਵਾਲਾ ਸੈਕਸ਼ਨ ਆ ਗਿਆ ਜੀ।
ਜੀ, ਇਹ ਵੀ ਸਾਰੀ ਚੀਜ਼ਾਂ ਤੇ ਡਿਸਕਾਊਂਟ ਹੈ ਜੀ, ਕੋਈ ਵੀ ਚੀਜ਼ MRP ਤੇ ਤੁਹਾਨੂੰ ਨਹੀਂ ਮਿਲੂਗੀ।
ਸਾਰੀਆਂ ਚੀਜ਼ਾਂ MRP ਤੋਂ ਘੱਟ ਹੀ ਮਿਲਣੀਆਂ। ਠੀਕ ਹੈ ਜੀ।
ਉਸ ਤੋਂ ਬਾਅਦ ਤੁਹਾਡੇ ਵਾਸਤੇ ਸਪੈਸ਼ਲ ਆਫਰ, ਜਿਹੜੇ ਸ਼ੈਂਪੂਜ਼ ਨੇ, ਜਿਹੜੇ ਕਿ ਅੱਜ ਕੱਲ ਬਹੁਤ ਜ਼ਿਆਦਾ ਡਿਮਾਂਡ 'ਚ ਰਹਿੰਦੇ ਨੇ, ਵੱਡੇ ਸ਼ੈਂਪੂ ਜੀ ਇੱਕ ਨਾਲ ਇੱਕ ਫ੍ਰੀ।
ਠੀਕ ਹੈ। ਬਾਈ ਜੀ, ਅਗਰ ਇੱਥੇ ਜਿਵੇਂ ਕਾਫੀ ਜਿਹੜੇ ਲੋਕ ਦੇਖ ਰਹੇ ਨੇ, ਉਹਨਾਂ ਦੇ ਮਨ 'ਚ ਵੀ ਸਵਾਲ ਆਉਂਦਾ, ਕਿਸੇ ਨੇ ਇੱਕ ਲੈਣਾ ਹੋਵੇ?
ਉਹ ਵੀ ਕਰ ਦਾਂਗੇ ਸਰ, ਕੋਈ ਗੱਲ ਨਹੀਂ, 50% ਆਫ ਤੇ ਤੁਹਾਨੂੰ ਸਿੰਗਲ ਪੀਸ ਵੀ ਅਵੇਲੇਬਲ।
ਸਿੰਗਲ ਪੀਸ ਵੀ ਤੁਸੀਂ ਲੈ ਸਕਦੇ ਹੋ। ਇਹਨੂੰ ਵੀ ਇੱਕ ਹੋਰ ਆਪਣਾ ਜਿਹੜਾ ਆਫਰ ਹੈ ਉਹਦੇ ਵਿੱਚ ਐਡ ਕਰ ਲਿਓ। ਇਸ ਤੋਂ ਬਾਅਦ ਅੱਗੇ ਆ ਗਿਆ ਕੋਲਡ ਡਰਿੰਕਸ ਦਾ ਸੈਕਸ਼ਨ। ਮਤਲਬ ਇਹਦੇ ਤੇ ਤਾਂ ਕੋਈ ਡਿਸਕਾਊਂਟ ਨਹੀਂ ਹੋਣਾ ਜੀ?
ਨਹੀਂ, ਤੁਹਾਡੇ ਵਾਸਤੇ ਸਰ ਕੋਲਡ ਡਰਿੰਕਸ ਦਾ ਵੀ ਆਫਰ ਹੈ ਜੀ। 2 ਲੀਟਰ ਵਾਲੀ ਕੋਲਡ ਡਰਿੰਕ ਤੇ 10% ਆਫ, ਜਿਹੜੀ ਕਿ ਕੋਲਡ ਡਰਿੰਕ MRP ਤੇ ਵਿਕਦੀ ਹੈ, ਅਸੀਂ 10% ਆਫ ਦਵਾਂਗੇ।
ਮਤਲਬ ਕਿਸੇ ਵੀ ਕੋਲਡ ਡਰਿੰਕ ਦੇ ਉੱਪਰ 10% ਆਫ ਹੈ।
2 ਲੀਟਰ ਵਾਲੀ ਕੋਲਡ ਡਰਿੰਕ ਤੇ ਜੀ।
2 ਲੀਟਰ ਵਾਲੀ।
Pepsi, Sprite, Limca, Fanta.
ਮਤਲਬ ਕੋਈ ਵੀ ਤੁਸੀਂ 2 ਲੀਟਰ ਵਾਲੀ ਜਿਹੜੀ ਹੈਗੀ ਹੈ ਕੋਲਡ ਡਰਿੰਕ ਲਓ ਤੇ ਤੁਹਾਨੂੰ 10% ਆਫ।
10% ਆਫ, 10% ਆਫ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਵੀ ਸਾਰਾ ਜਿਹੜਾ ਹੈਗਾ, ਮਤਲਬ ਆਪਾਂ ਕਹਿ ਸਕਦੇ ਹਾਂ ਜਿਹੜਾ ਘਰ ਦੀ ਜ਼ਰੂਰਤ ਹੈ, ਸਰਫ ਆ ਗਏ ਹਨਾ ਸਾਰੇ।
ਘਰ ਦੀ ਨੀਡ ਹੈ ਜੀ ਇਹ ਵੀ।
ਇਹਦੇ ਵਿੱਚ ਵੀ ਸਾਰੇ ਬ੍ਰਾਂਡ ਇਹਨਾਂ ਕੋਲ ਹੈਗੇ ਨੇ।
ਜੀ, ਵੈਰਾਈਟੀ ਸਾਰੀ ਆਪਣੇ ਕੋਲ ਅਵੇਲੇਬਲ ਹੈ ਜੀ, ਕੋਈ ਐਸੀ ਚੀਜ਼ ਨਹੀਂ ਹੈ ਕਿ ਆਪਣੇ ਕੋਲ ਨਹੀਂ।
ਮਤਲਬ ਇਹਨਾਂ ਕੋਲੇ ਨਾ ਮਿਲੇ ਤੁਹਾਨੂੰ, ਐਸੀ ਚੀਜ਼ ਨਹੀਂ ਹੈਗੀ। ਤਾਂ ਸਾਰਾ ਡਰਿੰਕਿੰਗ ਸੈਕਸ਼ਨ ਆ ਗਿਆ। ਉਸ ਤੋਂ ਬਾਅਦ ਘਰ ਦੀਆਂ ਜਿਹੜੀਆਂ ਬੇਸਿਕ ਜ਼ਰੂਰਤਾਂ ਹੁੰਦੀਆਂ ਨੇ, ਸਾਬਣ ਵਗੈਰਾ ਆ ਗਏ ਹਨਾ, ਸਾਰੀਆਂ ਇਹ ਆਈਟਮਾਂ ਖੁਦ ਆਪਣੇ ਆਪ ਦੇਖ ਲਓ ਜੀ। ਇਹਦੇ ਬਾਰੇ ਦੱਸਣ ਨੂੰ ਕੁਝ ਨਹੀਂ ਹੈਗਾ, MRP ਤੁਸੀਂ ਖੁਦ ਆ ਕੇ ਉਰੇ ਚੈੱਕ ਕਰ ਸਕਦੇ ਹੋ ਸਾਰੀਆਂ ਆਈਟਮਾਂ।
ਸਭ ਦੇ ਪ੍ਰਾਈਸ ਲਿਸਟ ਲੱਗੀ ਹੋਈ ਹੈ ਜੀ, ਸਭ ਦੇ ਰੇਟ MRP ਤੋਂ ਘੱਟ ਨੇ, ਤੁਸੀਂ ਦੇਖ ਸਕਦੇ ਹੋ।
ਪਰ ਉਰੇ ਆ ਕੇ ਤੁਹਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਣਾ। ਮਤਲਬ XYZ ਕੋਈ ਵੀ ਚੀਜ਼ ਤੁਸੀਂ ਮੰਨ ਲਓ ਆਹੀ ਚੀਜ਼ ਲੈਣੀ ਹੈ, ਤਾਂ ਇਹਦਾ ਪ੍ਰਾਈਸ ਤੁਹਾਨੂੰ ਪਤਾ ਲੱਗ ਜਾਣਾ, MRP ਕਿੰਨੀ ਹੈ ਤੇ ਪ੍ਰਾਈਸ ਕਿੰਨੀ। ਉਹ ਸਾਰੀ ਜਿਹੜੀ ਲਿਸਟ ਹੈ ਇਹਨਾਂ ਨੇ ਲਾਈ ਹੋਈ ਹੈ ਤੇ ਉਰੇ ਆ ਕੇ ਤੁਹਾਡਾ ਫਾਇਦਾ ਹੀ ਹੋਣਾ। ਉਰੇ ਆ ਕੇ ਇੱਕ ਤਾਂ ਫੀਲਿੰਗ ਜਿਹੀ ਆਊਗੀ, ਘੈਂਟ ਜਿਹੀ ਫੀਲਿੰਗ ਆਊਗੀ ਵੀ ਹਾਂ ਯਾਰ, ਅਸੀਂ ਕਿਤੇ ਗਏ ਆ। ਤੇ ਬਾਕੀ ਜਿਹੜਾ ਪ੍ਰਾਈਸ ਆ ਉਹ ਵੀ ਬਹੁਤ ਸਹੀ ਮਿਲਣਾ।
ਵੀ ਸਾਡੇ ਕੋਲ ਡਿਸਪੋਜ਼ੇਬਲ ਹੈ ਜੀ, ਅਸੀਂ ਡਿਸਪੋਜ਼ੇਬਲ ਵੀ ਪਲਾਸਟਿਕ ਫ੍ਰੀ ਰੱਖਿਆ ਹੋਇਆ ਹੈ, ਬਾਇਓਡੀਗ੍ਰੇਡੇਬਲ ਡਿਸਪੋਜ਼ੇਬਲ।
ਓਕੇ, ਜਿਹੜਾ ਅੱਜ ਮਤਲਬ ਸ਼ੂਗਰ ਕੇਨ ਦਾ ਬਣਦਾ ਹਨਾ ਜੀ?
ਸ਼ੂਗਰ ਕੇਨ ਦਾ, ਬਿਲਕੁਲ ਉਹੀ ਵਾਲੇ।
ਉਹੀ ਚੀਜ਼ ਆ, ਦੇਖੋ ਜੀ।
ਗੰਨੇ ਦਾ ਬਣਿਆ ਡਿਸਪੋਜ਼ਲ ਜੀ।
ਹਾਂ, ਮਤਲਬ ਇਹ ਚੀਜ਼ ਐਨਵਾਇਰਮੈਂਟ ਵਾਸਤੇ ਵੀ ਸਹੀ ਹੁੰਦੀ ਹੈ ਤੇ ਹਨਾ ਸਾਡੀ ਸਿਹਤ ਵਾਸਤੇ ਤਾਂ ਸਹੀ ਹੈਗੀ ਹੈਗੀ।
ਹਾਂਜੀ।
ਉਸ ਤੋਂ ਇਲਾਵਾ ਜਿਵੇਂ ਰਿਸ਼ੂ ਜੀ, ਮੈਂ ਦੇਖ ਰਿਹਾ ਸਾਰੀਆਂ ਪਲਾਸਟਿਕ ਵਾਲੀਆਂ ਆਈਟਮਾਂ ਵੀ ਹੈਗੀਆਂ ਨੇ ਆਪਣੇ ਕੋਲੇ, ਹਨਾ?
ਜੀ, ਹਾਂਜੀ, ਸਾਰੀਆਂ।
ਨਿਗਾਹ ਮਾਰ ਲਓ ਜੀ, ਇਹਦੇ ਬਾਰੇ ਦੱਸਣ ਦੀ ਜ਼ਰੂਰਤ ਤਾਂ ਹੈ ਨਹੀਂ ਤੁਹਾਨੂੰ, ਸਭ ਨੂੰ ਪਤਾ ਹੈ, ਸਾਰੇ ਲੋਕ ਸਿਆਣੇ ਨੇ। ਇਹਦੀ ਗੱਲ ਕਰੀਏ, ਆਟਾ ਕਿੰਨੇ ਤੋਂ ਸਟਾਰਟ ਹੋ ਜਾਂਦਾ ਜੀ ਆਪਣੇ ਕੋਲੇ?
ਆਟਾ ਜੀ ਆਪਣੇ ਕੋਲ 290 ਰੁਪਏ ਤੋਂ ਸਟਾਰਟ ਹੋ ਜਾਂਦਾ ਜੀ 10 ਕਿਲੋ ਦਾ।
10 ਕਿਲੋ 290 ਤੋਂ ਸਟਾਰਟਿੰਗ ਹੈ।
ਉਸ ਤੋਂ ਬਾਅਦ ਆਪਣੇ ਕੋਲ ਆਟੇ ਦੇ ਵਿੱਚ ਵੀ ਆਫਰ ਹੈ ਜੀ। ITC ਦਾ ਆਟਾ, ਆਸ਼ੀਰਵਾਦ ਆਟਾ, ਜਿਹੜਾ ਕਿ ਆਪਣੇ ਆਪ 'ਚ ਬ੍ਰਾਂਡ ਹੈ ਜੀ, ਇਹ ਆਪਾਂ ਦਵਾਂਗੇ 10 ਕਿਲੋ ਦੀ ਥੈਲੀ ਓਨਲੀ 399।
399 ਦੀ, ਜਿਹਦਾ MRP ਹੈਗਾ 449।
449।
ਇਹਦੇ ਵਿੱਚ ਵੀ ਤੁਹਾਨੂੰ ਜਿਹੜਾ ਆਫ ਮਿਲਣਾ। ਮਤਲਬ ਕੋਈ ਵੀ ਆਈਟਮ ਖਰੀਦਣ ਲੱਗੇ ਤੁਹਾਨੂੰ ਇਹ ਨਹੀਂ ਹੋਣਾ ਵੀ ਯਾਰ ਅਸੀਂ ਕਿਤੇ ਮਹਿੰਗੀ ਨਾ ਖਰੀਦੀਏ, ਮਤਲਬ ਉਰੇ ਆ ਕੇ ਨਿਸ਼ਚਿੰਤ ਹੋ ਕੇ ਜਿਹੜਾ ਤੁਸੀਂ ਕੋਈ ਵੀ ਆਈਟਮ ਖਰੀਦ ਸਕਦੇ ਹੋ।
ਜੀ, ਆਉਣ ਵਾਲੀ 3 ਤਰੀਕ ਨੂੰ ਸਾਡੀ ਓਪਨਿੰਗ ਹੈ ਜੀ, ਸਾਡੇ ਕੋਲ ਜ਼ਰੂਰ ਵਿਜ਼ਿਟ ਕਰੋ, ਸਾਨੂੰ ਇੱਕ ਵਾਰ ਇੱਕ ਸੇਵਾ ਕਰਨ ਦਾ ਮੌਕਾ ਦਿਓ। ਤੇ ਸਾਡਾ ਸਪੈਸ਼ਲ ਡਿਸਕਾਊਂਟ ਓਪਨਿੰਗ ਵਾਲੇ ਦਿਨ 1000 ਰੁਪਏ ਦੀ ਸ਼ਾਪਿੰਗ ਤੇ ਇੱਕ ਕੰਪਲੀਮੈਂਟਰੀ ਗਿਫਟ ਤੁਹਾਨੂੰ ਮਿਲੇਗਾ।
ਬਾਕੀ ਜਿਹੜੇ ਆਫਰ ਦੱਸੇ ਨੇ ਬਾਈ ਨੇ, ਉਹ ਤਾਂ ਦੱਸੇ ਹੀ ਨੇ, ਨਾਲ 1000 ਦੀ ਸ਼ਾਪਿੰਗ ਤੇ ਇੱਕ ਕੰਪਲੀਮੈਂਟਰੀ ਗਿਫਟ ਵੀ ਮਿਲਣ ਵਾਲਾ ਤੁਹਾਨੂੰ।
ਇੱਕ ਕੰਪਲੀਮੈਂਟਰੀ ਜੀ।
ਇਸ ਕਰਕੇ ਜ਼ਰੂਰ ਇਹਨਾਂ ਕੋਲੇ ਵਿਜ਼ਿਟ ਕਰੋ।
ਜੀ।
ਹਨਾ, ਤੁਹਾਨੂੰ ਬਹੁਤ ਫਾਇਦੇ ਹੋਣ ਵਾਲੇ ਨੇ ਤੇ ਤੁਹਾਡੀ ਖਾਣ ਵਾਲੀ ਜਿਹੜੀ ਚੀਜ਼ ਹੈ, ਖਰੀਦਣ ਦੀ ਜਿਹੜੀ ਮਤਲਬ ਕੁਆਲਿਟੀ ਹੈ, ਉਹ ਵਧਣ ਵਾਲੀ ਹੈ।
ਜੀ।
ਨਾਲੇ ਤੁਹਾਡਾ ਸ਼ਾਪਿੰਗ ਐਕਸਪੀਰੀਅੰਸ ਆ ਜਿਹੜਾ, ਇਹ ਬਹੁਤ ਬੈਟਰ ਕਰਨ ਵਾਲੇ ਨੇ, ਕਿਉਂਕਿ ਫੀਲਿੰਗ ਤੁਹਾਨੂੰ ਮਾਲ ਵਾਲੀ ਹੋਣੀ ਹੈ ਤੇ ਸਮਾਨ ਜਿਹੜਾ ਮਿਲਣਾ, ਉਹ ਆਪਣੇ ਸ਼ਹਿਰ ਦੇ ਮੁਤਾਬਿਕ ਹੀ ਮਿਲਣਾ।
ਵਾਲੀ ਹੈ ਜੀ। ਜੀ, ਉਸ ਤੋਂ ਬਾਅਦ ਜੀ ਅਸੀਂ ਹੋਮ ਡਿਲੀਵਰੀ ਵੀ ਜਲਦ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਨਾਲ ਕਿ ਕਸਟਮਰ ਨੂੰ ਘਰ ਬੈਠੇ ਵੀ ਸਮਾਨ ਪਹੁੰਚਾਵਾਂਗੇ ਅਸੀਂ।
ਮਤਲਬ ਜਿਹੜਾ ਉਰੇ ਆ ਨਹੀਂ ਸਕਦਾ, ਤੁਸੀਂ ਇਹਨਾਂ ਦਾ ਨੰਬਰ ਆ ਰਿਹਾ, ਉਹਦੇ ਤੇ ਰਿੰਗ ਮਾਰੋਗੇ ਤੇ ਤੁਹਾਡਾ ਸਮਾਨ ਤੁਹਾਡੇ ਘਰੇ ਪਹੁੰਚ ਜਾਏਗਾ।
ਘਰ
ਉਹ ਵੀ ਹੋਮ ਡਿਲੀਵਰੀ ਜਲਦੀ ਸ਼ੁਰੂ ਕਰਨ ਵਾਲੇ ਆ।
ਜੀ।
ਬਾਕੀ ਤੁਸੀਂ ਇਹਨਾਂ ਦਾ ਨੰਬਰ ਆ ਰਿਹਾ ਬਾਈ ਉਹਨਾਂ ਦਾ, ਇਹਦੇ ਤੇ ਕਾਲ ਕਰੋ, ਕੋਈ ਵੀ ਜਾਣਕਾਰੀ ਲੈਣੀ ਹੈ ਬੇਝਿਜਕ ਇਹਨਾਂ ਤੋਂ ਪੁੱਛ ਸਕਦੇ ਹੋ। ਇਹਨਾਂ ਦੀ ਅਗਲੀ ਵੀਡੀਓ ਦੇ ਨਾਲ ਬਹੁਤ ਜਲਦ ਮਿਲਾਂਗੇ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ, ਵਧੀਆ ਵਧੀਆ ਕਮੈਂਟ ਕਰ ਦਿਓ ਤਾਂ ਕਿ ਹੋਰ ਵਧੀਆ ਆਫਰ ਤੁਹਾਡੇ ਵਾਸਤੇ ਲੈ ਕੇ ਆ ਸਕੀਏ।
ਬਾਕੀ ਜੀ ਅਸੀਂ ਈਦ ਤੇ ਸਪੈਸ਼ਲ ਆਫਰ ਲੈ ਕੇ ਆਵਾਂਗੇ ਆਪਣੇ ਮਲੇਰਕੋਟਲੇ ਨਿਵਾਸੀਆਂ ਲਈ, ਉਸ ਦੇ ਲਈ ਵੀਡੀਓ ਨਾਲ ਜੁੜੇ ਰਹੋ।
ਚੈਨਲ ਨਾਲ ਵੀ ਜੁੜੇ ਰਹੋ, ਉਹਦੀ ਵੀ ਵੀਡੀਓ ਲੈ ਕੇ ਆਵਾਂਗੇ।
ਜੀ।
ਮਿਲਦੇ ਹਾਂ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ। ਧੰਨਵਾਦ।
ਧੰਨਵਾਦ।